ਮਹਿਜ ਇੱਕ ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਬੰਗਾ ਨੇੜੇ ਇੱਕ ਧਾਰਮਿਕ ਸਥਾਨ ਦੇ ਉੱਤੇ ਜਿੱਥੇ ਸਿਰਫ 30 ਮਹਾਰਾਜ ਦੇ ਸਰੂਪ ਉਸ ਸਥਾਨ ਦੇ ਨਾਂ ਤੇ ਨੇ, ਜਦੋਂ ਕਿ 139 ਸਰੂਪ ਬਿਨਾਂ ਰਿਕਾਰਡ ਤੋਂ ਮਿਲੇ ਨੇ। ਆਓ ਚਰਚਾ ਕਰਦੇ ਹਾਂ 328 ਸਰੂਪਾਂ ਨੂੰ ਲੈ ਕੇ। 2016 ਤੋਂ ਚੱਲਦਾ ਇਹ ਮਾਮਲਾ ਕੀ ਹੈ? ਤੁਸੀਂ ਵੇਖ ਰਹੇ ਹੋ ਮੁੱਦੇ ਦੀ ਗੱਲ ਪ੍ਰੋਗਰਾਮ, BilgaNews Online ਵੇਖ ਰਹੇ ਅਤੇ ਫੇਸਬੁੱਕ ਪੇਜ। ਆਓ ਦੋਸਤੋ, ਗੱਲ ਕਰਦੇ ਹਾਂ ਜਦੋਂ 2016 ਦੇ ਵਿੱਚ 328 ਪਾਵਨ ਸਰੂਪ ਗੁੰਮ ਹੋਣ ਦੀ ਇਹ ਗੱਲ ਸਾਹਮਣੇ ਆਈ, ਉਹ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਪਾਵਨ ਸਰੂਪ ਹੈ ਤੇ ਕਿੱਥੇ ਹੈ, ਇਸ ਗੱਲ ਦੀ ਸੰਗਤਾਂ ਦਾ ਇੱਕ ਸੈਕਸ਼ਨ ਚਿੰਤਾ ਕਰਦਾ ਆ ਰਿਹਾ ਹੈ। ਜਦੋਂ ਕਿ 5 ਸਾਲ ਪਹਿਲਾਂ ਹਜ਼ੂਰੀ ਰਾਗੀ ਰਹੇ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸਦਭਾਵਨਾ ਪੰਥਕ ਦਲ ਵੱਲੋਂ ਸ਼੍ਰੀ ਦਰਬਾਰ ਸਾਹਿਬ ਮਾਰਗ ਦੇ ਉੱਪਰ ਲਗਾਤਾਰ ਇਸ ਨੂੰ ਲੈ ਕੇ ਧਰਨਾ ਦਿੱਤਾ ਕਿ ਇਸ ਮਾਮਲੇ ਨੂੰ ਸੰਗਤਾਂ ਦੇ ਸਾਹਮਣੇ ਲਿਆਂਦਾ ਜਾਵੇ ਕਿ ਇਹ 328 ਸਰੂਪ ਗਏ ਤਾਂ ਕਿੱਥੇ, ਸੰਬੰਧਿਤ ਦੋਸ਼ੀਆਂ ਦੇ ਉੱਤੇ ਕੇਸ ਦਰਜ ਹੋਵੇ। ਭਾਵੇਂ ਕਿ ਮੌਜੂਦਾ ਸਰਕਾਰ ਵੀ ਲੰਮਾ ਸਮਾਂ ਲੰਘ ਗਿਆ, ਪਰ ਜਦੋਂ ਮਹਾਪੰਚਾਇਤ ਬੁਲਾਈ ਗਈ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ, ਉਸ ਮਹਾਪੰਚਾਇਤ ਦੇ ਵਿੱਚ ਜਿੱਥੇ ਸੰਤ ਮਹਾਂਪੁਰਸ਼, ਅਕਾਲੀ ਦਲ ਅੰਮ੍ਰਿਤਸਰ, ਗੈਰ ਰਾਜਨੀਤਿਕ SKM ਦੇ ਆਗੂ ਤੇ ਉਸੇ ਦਿਨ ਇਸ ਮੌਕੇ ਤੇ ਸਰਕਾਰ ਦੀ ਤਰਫੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਹੋਰ ਵਜ਼ੀਰ ਪਹੁੰਚੇ ਤੇ ਇਸ ਦੌਰਾਨ ਇਸ ਦਿਨ ਇਹ ਮੰਗ ਮੰਨ ਕੇ ਇਸ ਨੂੰ ਲੈ ਕੇ 328 ਸਰੂਪਾਂ ਨੂੰ ਗੁੰਮ ਹੋਇਆਂ ਨੂੰ ਲੈ ਕੇ ਇੱਕ FIR ਦਰਜ ਕੀਤੀ ਗਈ, ਜਿਸ ਨੂੰ ਲੈ ਕੇ ਸਿੱਟ ਬਣਾਈ ਸੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ। ਅੱਜ ਮਾਘੀ ਦੇ ਮੇਲੇ ਨੂੰ ਲੈ ਕੇ ਸ੍ਰੀ ਮੁਕਤਸਰ ਸਾਹਿਬ ਵਿਖੇ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਪੁੱਜੀਆਂ। ਉੱਥੇ ਹੀ ਵੱਖ-ਵੱਖ ਪਾਰਟੀਆਂ ਵੱਲੋਂ ਇੱਥੇ ਰੈਲੀਆਂ ਕੀਤੀਆਂ ਗਈਆਂ।
ਇਹਨਾਂ ਰੈਲੀਆਂ ਦੌਰਾਨ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਰੈਲੀ ਦੌਰਾਨ ਇਹ ਬਿਆਨ ਦਿੱਤਾ ਕਿ 328 ਸਰੂਪਾਂ ਚੋਂ 169 ਸਰੂਪ ਬੰਗਾ ਨੇੜੇ ਇੱਕ ਧਾਰਮਿਕ ਸਥਾਨ, ਜਿੱਥੇ 169 ਸਰੂਪ ਨੇ, ਜਿਨ੍ਹਾਂ ਵਿੱਚੋਂ ਸਿਰਫ 30 ਸਰੂਪ ਹੀ ਉਸ ਸਥਾਨ ਦੇ ਨਾਂ ਨੇ, ਜਦੋਂ ਕਿ 139 ਸਰੂਪ ਬਿਨਾਂ ਰਿਕਾਰਡ ਤੋਂ ਨੇ। ਪਿਛਲੇ 2-3 ਦਿਨ ਤੋਂ ਇਹ ਖਬਰ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ। ਇਸ ਧਾਰਮਿਕ ਸਥਾਨ ਤੇ 60 ਤੋਂ ਲੈ ਕੇ 80 ਪਾਵਨ ਸਰੂਪ, ਇਹ ਵੀ ਆਖਿਆ ਜਾਂਦਾ ਸੀ ਕਿ ਇਸ ਸਥਾਨ ਤੇ ਇਹਨਾਂ ਪਾਵਨ ਸਰੂਪਾਂ ਨੂੰ ਸਤਿਕਾਰ ਸਹਿਤ ਨਹੀਂ ਰੱਖਿਆ ਗਿਆ। ਜਦੋਂ 15 ਜਨਵਰੀ ਸਵੇਰੇ 10 ਵਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਕਾਲ ਤਖਤ ਤੇ ਪੇਸ਼ ਹੋਣ ਦੀ ਗੱਲ ਕੀਤੀ ਹੈ, ਭਾਵੇਂ ਕਿ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ ਇੱਕ ਦੂਸਰਾ ਪੱਤਰ ਮੁੱਖ ਮੰਤਰੀ ਨੂੰ ਭੇਜ ਕੇ ਸ਼ਾਮ 4 ਵਜੇ ਦਾ ਇਸੇ ਦਿਨ ਮੁੜ ਟਾਈਮ ਜਿਹੜਾ ਰੱਖਿਆ ਸੀ। ਇਸ ਦਿਨ ਤੋਂ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਵੇਂ ਆਪਣੀ ਇਸ ਰੈਲੀ ਤੋਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ 328 ਸਰੂਪਾਂ ਚੋਂ 169 ਸਰੂਪ ਦਾ ਸੁਰਾਗ ਮਿਲਣ ਦਾ ਦੱਸਿਆ, ਉੱਥੇ ਹੀ ਉਹਨਾਂ ਨੇ ਇਸ ਕਾਨਫਰੰਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਤੇ ਜਿੱਥੇ ਸਿੱਧੇ ਤੰਜ ਕੱਸੇ ਆ, ਉੱਥੇ ਉਹਨਾਂ ਨੇ ਇਹ ਵੀ ਆਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਇਹ ਪਾਵਨ ਸਰੂਪਾਂ ਦੀ ਛਪਾਈ ਹੁੰਦੀ ਹੈ। ਅੱਜ ਇਸ ਇਤਿਹਾਸਕ ਸਥਾਨ ਦੇ ਉੱਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਰੈਲੀ ਕਰਕੇ 2027 ਦੇ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਕੀਤਾ ਹੈ, ਉੱਥੇ ਵਾਰਸ ਪੰਜਾਬ ਨੇ ਵੀ ਰੈਲੀ ਕੀਤੀ। ਇਸ ਰੈਲੀ ਵਿੱਚ ਲੱਖਾ ਸਿਧਾਣਾ ਅੱਜ ਵਾਰਸ ਪੰਜਾਬ ਵਿੱਚ ਸ਼ਾਮਲ ਹੋ ਗਏ ਨੇ। ਬੀਜੇਪੀ ਵੱਲੋਂ ਵੀ ਇਸ ਇਤਿਹਾਸਕ ਸਥਾਨ ਤੇ ਰੈਲੀ ਕੀਤੀ ਹੈ। ਇਹਨਾਂ ਪਾਰਟੀਆਂ ਨੇ ਆਪਣੀ ਸਰਕਾਰ 2027 ਵਿੱਚ ਬਣਨ ਦਾ ਦਾਅਵਾ ਕੀਤਾ ਹੈ। ਉੱਥੇ ਹੀ ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਮੁੱਖ ਮੰਤਰੀ ਪੰਜਾਬ ਨੇ ਅੱਜ ਪਾਵਨ ਸਰੂਪਾਂ ਬਾਰੇ ਮਿਲੇ ਸੁਰਾਗ ਦੀ ਗੱਲ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਆਪਣਾ ਜਿਹੜਾ ਆ ਉਹ ਪ੍ਰੈਸ਼ਰ ਬਣਾਉਣ ਵਿੱਚ ਕਾਮਯਾਬ ਹੋਏ ਨੇ।
ਇਹ ਸਿਆਸਤ 2027 ਨੂੰ ਲੈ ਕੇ ਕਿਸੇ ਨੂੰ ਫਿੱਟ ਬੈਠਣੀ ਹੈ, ਕਿਸੇ ਦੇ ਗਿੱਟੇ ਲੱਗਣੀ ਹੈ। ਜੇ ਦੇਖਿਆ ਜਾਵੇ ਤਾਂ ਸੰਗਤਾਂ ਦਾ ਇੱਕ ਹਿੱਸਾ ਪਿਛਲੇ ਲੰਬੇ ਸਮੇਂ ਤੋਂ, ਜਦੋਂ ਤੋਂ ਇਹ ਪਾਵਨ ਸਰੂਪਾਂ ਬਾਰੇ ਗੱਲ ਸਾਹਮਣੇ ਆਈ ਆ, ਉਸ ਸਮੇਂ ਤੋਂ ਹੀ ਇਹ ਮੰਗ ਕਰਦਾ ਆ ਰਿਹਾ ਕਿ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਪਾਵਨ ਸਰੂਪ ਜਿੱਥੇ ਵੀ ਹਨ, ਸੁਰੱਖਿਅਤ ਹਨ। ਹੁਣ ਜਦੋਂ ਇਹ ਗੱਲ ਸਾਹਮਣੇ ਆ ਗਈ ਹੈ ਕਿ ਇਹ ਪਾਵਨ ਸਰੂਪ ਸੁਰੱਖਿਅਤ ਤੇ ਸਤਿਕਾਰ ਦੀ ਗੱਲ ਅਗਲੇ ਦਿਨਾਂ ਵਿੱਚ ਚੱਲਣੀ ਹੈ, ਉਸ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਕਿ ਐਸਜੀਪੀਸੀ ਦੇ ਪ੍ਰਧਾਨ ਰਹੇ 2016 ਵਿੱਚ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਦੇ ਦੌਰਾਨ ਜਿਵੇਂ ਸ਼੍ਰੀ ਅਕਾਲ ਤਖਤ ਤੋਂ ਮੰਗ ਕੀਤੀ ਗਈ ਸੀ ਕਿ ਜਾਂਚ ਕੀਤੀ ਜਾਵੇ, ਉਸ ਵੇਲੇ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਡਾਕਟਰ ਈਸ਼ਰ ਸਿੰਘ ਦੀ ਅਗਵਾਈ ਵਿੱਚ ਇੱਕ ਜਾਂਚ ਕਮੇਟੀ ਬਣਾਈ ਸੀ। ਇਸ ਜਾਂਚ ਕਮੇਟੀ ਨੇ 16 ਅਧਿਕਾਰੀਆਂ, ਜਿਨ੍ਹਾਂ ਦੇ ਵਿੱਚ ਰੂਪ ਸਿੰਘ ਵੀ ਸ਼ਾਮਲ ਸੀ, ਸੀਏ ਸਤਿੰਦਰ ਸਿੰਘ ਕੋਹਲੀ, 16 ਕਰਮਚਾਰੀਆਂ ਨੂੰ ਜਿਵੇਂ ਦੋਸ਼ੀ ਠਹਿਰਾਇਆ ਗਿਆ ਸੀ, ਉੱਥੇ ਹੀ ਸਤਿੰਦਰ ਕੋਹਲੀ ਕੋਲੋਂ ਕੁੱਲ ਤਨਖਾਹ ਦਾ 75% ਵਾਪਸ ਜਮ੍ਹਾਂ ਕਰਾਉਣ ਨੂੰ ਆਖਿਆ ਸੀ ਕਿ 7 ਕਰੋੜ ਤੋਂ ਉੱਪਰ ਜਿਹੜੀ ਮਾਇਆ ਸੀ ਉਹ ਜਮ੍ਹਾਂ ਕਰਾਉਣ ਦੀ ਗੱਲ ਕੀਤੀ ਸੀ, ਕਿਉਂਕਿ ਉਹਨਾਂ ਨੂੰ 10 ਕਰੋੜ ਵੇਤਨਮਾਨ ਜਿਹੜਾ ਉਹ ਦਿੱਤਾ ਜਾਂਦਾ ਸੀ। ਸੋ ਉਸ ਵੇਲੇ ਦੀ ਐਸਜੀਪੀਸੀ ਕਮੇਟੀ ਨੇ ਇਹ 7 ਕਰੋੜ ਨੂੰ ਛੱਡ ਕੇ ਸਿਰਫ 16 ਕਰਮਚਾਰੀਆਂ ਨੂੰ ਉਹਨਾਂ ਦੇ ਡਿਊਟੀ ਤੋਂ ਫਾਰਗ ਕਰਕੇ ਘਰ ਭੇਜ ਦਿੱਤਾ ਗਿਆ ਸੀ। ਬਾਕੀ ਜੇ ਕਹਿ ਲਿਆ ਜਾਵੇ ਮਿੱਟੀ ਪਾ ਦਿੱਤੀ ਸੀ ਗੱਲ ਤੇ। ਉਸ ਸਮੇਂ ਤੋਂ ਲਗਾਤਾਰ ਇਹ ਮੰਗ ਕੀਤੀ ਜਾਂਦੀ ਰਹੀ ਹੈ ਕਿ ਅਸਲ ਇਹ ਕਹਾਣੀ ਕੀ ਹੈ, ਸਾਹਮਣੇ ਆਵੇ। ਜਿਵੇਂ ਕਿ ਪਿਛਲੇ ਦਿਨੀਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਖ ਦਿੱਤਾ ਗਿਆ ਕਿ ਉਸ ਵੇਲੇ ਕਰਵਾਈ ਗਈ ਜਾਂਚ ਦੌਰਾਨ ਇਹ ਹਦਾਇਤ ਕੀਤੀ ਸੀ ਕਿ ਸਤਿੰਦਰ ਸਿੰਘ ਕੋਹਲੀ 7 ਕਰੋੜ ਰੁਪਈਆ ਜਿਹੜਾ ਆ ਉਹ ਜਮ੍ਹਾਂ ਕਰਾਉਣ, ਪਰ ਇਹ ਮਾਇਆ ਨਹੀਂ ਜਮ੍ਹਾਂ ਕਰਵਾਈ ਗਈ। ਜਿਵੇਂ ਹੁਣ ਪੁਲਿਸ ਦੀ ਸਿੱਟ ਇਹ ਜਾਂਚ ਕਰ ਰਹੀ ਹੈ, ਉਸ ਤੋਂ ਬਾਅਦ ਲੰਘੇ 2 ਦਿਨ ਪਹਿਲਾਂ ਜਿਵੇਂ ਇਹ ਚਰਚਾ ਸਾਹਮਣੇ ਆਈ ਕਿ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਕਿਉਂਕਿ ਜਿੱਥੇ ਇੱਕ ਪਾਸੇ ਸੀਏ ਸਤਿੰਦਰ ਸਿੰਘ ਕੋਹਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਨੂੰ ਦੇਖਦੇ ਨੇ, ਉੱਥੇ ਉਹ ਸੁਖਬੀਰ ਸਿੰਘ ਬਾਦਲ ਦੇ ਵੀ ਸੀਏ ਨੇ, ਜਿਸ ਨੂੰ ਲੈ ਕੇ ਇਹ ਸਿਆਸੀ ਹਲਕਿਆਂ ਦੇ ਵਿੱਚ ਚਰਚਾ ਹੈ ਕਿ ਸਰਕਾਰ ਉਹਨਾਂ ਦੁਆਰਾ ਸੁਖਬੀਰ ਬਾਦਲ ਤੱਕ ਪੁੱਜ ਸਕਦੀ ਹੈ। ਇਸ ਨੂੰ ਲੈ ਕੇ ਜਿਵੇਂ ਹਰਸਿਮਰਤ ਕੌਰ ਬਾਦਲ ਨੇ ਇਹ ਆਖਿਆ ਸੀ ਕਿ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਅੰਦਰ ਖਾਤੇ ਯੋਜਨਾਵਾਂ ਚੱਲਦੀਆਂ ਨੇ, ਇਸ ਸਾਰੇ ਕੁਝ ਨੂੰ ਦੇਖ ਕੇ ਇਉਂ ਲੱਗ ਰਿਹਾ ਕਿ 2027 ਤੋਂ ਪਹਿਲਾਂ ਬਹੁਤ ਕੁਝ ਅਜਿਹਾ ਸਾਹਮਣੇ ਆਉਣ ਵਾਲਾ, ਜਿਸ ਨੂੰ ਲੈ ਕੇ ਇੱਕ ਵਾਰ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਣ ਦੇ ਜਿਹੜੇ ਅਸਾਰ ਨੇ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਿਛਲੇ ਦਿਨਾਂ ਤੋਂ ਐਸਜੀਪੀਸੀ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਕਿ ਸਰਕਾਰ ਸਿੱਖ ਸੰਸਥਾਵਾਂ ਦੇ ਅੰਦਰ ਦਖਲਅੰਦਾਜ਼ੀ ਕਰ ਰਹੀ ਆ, ਉਹ ਹੁਣ ਗੱਲ ਸਾਹਮਣੇ ਨਜ਼ਰ ਆਉਂਦੀ ਲੱਗ ਰਹੀ ਹੈ ਕਿਉਂ ਇਹ ਦੋਸ਼ ਲਗਾਇਆ ਜਾ ਰਿਹਾ ਸੀ। ਸੋ ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਆਪਾਂ ਇਹ ਲੈ ਕੇ ਆਏ ਮੁੱਦਾ ਕਿ 169 ਸਰੂਪਾਂ ਦੇ ਲੱਗੇ ਸੁਰਾਗ ਬਾਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਵੇਂ ਅੱਜ ਜ਼ਿਕਰ ਕੀਤਾ ਹੈ ਕਿ 139 ਮਹਾਰਾਜ ਦੇ ਸਰੂਪ ਜਿਹੜੇ ਆ ਉਹ ਬਿਨਾਂ ਰਿਕਾਰਡ ਤੋਂ ਨੇ। ਅੱਜ ਲਈ ਇੰਨਾ ਹੀ, ਕੱਲ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ। ਅਗਰ ਵੀਡੀਓ ਚੰਗੀ ਲੱਗੀ, ਲਾਈਕ ਦੋਸਤੋ ਜ਼ਰੂਰ ਕਰਿਓ, ਅੱਗੇ ਸ਼ੇਅਰ ਵੀ ਆਪਣੇ ਦੋਸਤਾਂ ਤੱਕ ਕਰਿਓ। ਧੰਨਵਾਦ।